ਜੋ ਜਨਤਕ ਇਕੱਠ ਜਨ ਮੋਰਚਾ ਦਿੱਲੀ ਦੇ ਵਿੱਚ ਸੈਂਟਰ ਸਰਕਾਰ ਦੇ ਖਿਲਾਫ ਸੀ, ਜਿੱਤਿਆ ਸੀ, ਫਿਲਹਾਲ ਉਹ ਠੰਡੇ ਬਸਤੇ ਦੇ ਵਿੱਚ ਪਾ ਦਿੱਤਾ। ਉਹ ਬਾਅਦ ਫਿਊਚਰ ਦੀਆਂ ਗੱਲਾਂ ਨੇ, ਉਸ ਦਾ ਕੀ ਬਣਦਾ। ਉਸ ਦੇ ਵਿੱਚ ਕਿਤੇ ਨਾ ਕਿਤੇ ਨੌਜਵਾਨੀ ਦਾ ਬਹੁਤ ਵੱਡਾ ਹੱਥ ਰਿਹਾ। ਉਸ ਦੇ ਨਾਲ ਨਾਲ ਸਾਡੇ ਸੂਝਵਾਨ ਲੀਡਰਾਂ ਦਾ ਹੱਥ ਰਿਹਾ, ਜਿਨ੍ਹਾਂ ਨੇ ਸਾਨੂੰ ਗਾਈਡ ਕੀਤਾ ਉਸ ਮੋਰਚੇ ਦੇ ਵਿੱਚ ਅੱਗੇ ਜਾਣ ਦੇ ਲਈ। ਤੇ ਹੁਣ ਰਾਜੇਵਾਲ ਸਾਹਿਬ ਖੁਦ ਭਾਸ਼ਣ ਦੇ ਕੇ ਗਏ ਨੇ, ਉਹਨਾਂ ਨੇ ਨੋਟ ਕੀਤਾ ਹੋਣਾ, ਇਸ ਪੰਡਾਲ ਦੇ ਵਿੱਚ ਮੇਰੇ ਖਿਆਲ ਨਾਲ ਪੰਜ ਤੋਂ ਸੱਤ ਨੌਜਵਾਨਾਂ ਤੋਂ ਜ਼ਿਆਦਾ ਨਹੀਂ ਬੈਠੇ, ਤਕਰੀਬਨ ਸਾਰੇ ਬਜ਼ੁਰਗ ਜਾਂ ਮੈਥੋਂ ਸਿਆਣੇ ਬੈਠੇ ਨੇਗੇ। ਇਸ ਦੇ ਵਿੱਚ ਕਮੀ ਇਹ ਹੈ ਕਿ ਸਾਡੀ ਨੌਜਵਾਨੀ ਕਿਸਾਨੀ ਨਾਲ ਨਹੀਂ ਜੁੜ ਰਹੀ। ਉਸ ਨੂੰ ਕਿਸਾਨੀ ਪ੍ਰਤੀ ਉਹ ਲਚਕ, ਉਹ ਸਹਿਮਤੀ ਨਹੀਂ ਬਣਦੀ ਜੋ ਸਾਡੇ ਬਜ਼ੁਰਗਾਂ ਨਾਲ ਬਣੀ ਹੈ, ਕਿਉਂਕਿ ਉਹਨਾਂ ਨੇ ਖੇਤੀ ਕੀਤੀ ਹੈ, ਉਹਨਾਂ ਨੂੰ ਜ਼ਿਆਦਾ ਬਿਹਤਰ ਪਤਾ ਹੈ। ਪਰ ਅੱਜ ਦੀ ਨੌਜਵਾਨੀ ਸਿਰਫ ਮੋਬਾਈਲ ਦੇ ਵਿੱਚ ਫਸਦੀ ਰਹਿ ਗਈ। ਮੈਂ ਕਿਸੇ ਜਥੇਬੰਦਕ ਢਾਂਚੇ ਨਾਲ ਨਹੀਂ ਜੁੜਿਆ ਹੋਇਆ, ਪਰ ਮੈਂ ਇੱਥੇ ਸਿਰਫ ਸੋਸ਼ਲ ਮੀਡੀਆ ਤੇ ਦੇਖ ਕੇ ਆਇਆ। ਮੈਨੂੰ ਇੱਕ ਕਿਸਾਨ ਨਾਤੇ ਮੇਰਾ ਫਰਜ਼ ਬਣਦਾ ਸੀ। ਤੇ ਰਾਜੇਵਾਲ ਸਾਹਿਬ ਨੂੰ ਇਹੀ ਸਵਾਲ ਹੈ ਕਿ ਐਸਕੇਐਮ ਨੂੰ ਇਕੱਠਾ ਕਰਕੇ ਐਸਕੇਐਮ ਰਾਹੀਂ ਇਹ ਮੋਰਚੇ ਨੂੰ ਪੰਜਾਬ ਪੱਧਰ ਦੇ ਉੱਤੇ ਅਸੀਂ ਵੱਡਾ ਕਰਕੇ ਨੌਜਵਾਨੀ ਨੂੰ ਨਾਲ ਲਿਜਾ ਕੇ ਹੀ ਜਿੱਤ ਸਕਦੇ ਹਾਂ। ਜੇ ਅਸੀਂ ਸੋਚੀਏ ਕਿ ਇਕੱਲੀ ਜਥੇਬੰਦੀ ਦਾ ਕੰਮ ਹੈ ਤਾਂ ਇਹ ਨਹੀਂ ਹੋਣਾ। ਇਸ ਲੋਕਵਾਦ ਨੀਤੀ ਦੇ ਖਿਲਾਫ ਐਸਕੇਐਮ ਨੂੰ ਇਕੱਠਾ ਹੋ ਕੇ ਲੜਨ ਦੀ ਲੋੜ ਹੈ ਜੀ।
ਬਹੁਤ ਬਹੁਤ ਠੀਕ ਠੀਕ।